ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੋ ਗਈ ਬਾਰਾਂ ਜੂਨ ਤੇ ਆਪਾਂ ਹੁਣ ਸਾਢੇ ਕੁ ਛੇ ਹੋ ਗਏ ਸਵੇਰ ਦੇ। ਇੱਥੋਂ ਹੋਟਲ ਦੇ ਵਿੱਚ ਆਪਾਂ ਜਿਸਪਾ ਤੋਂ ਨਿਕਲ ਰਹੇ ਹਾਂ ਹੁਣ ਅੱਗੇ ਨੂੰ ਲੇਹ ਵੱਲ ਨੂੰ ਤੇ ਸ਼ਤਰੂ ਦੇ ਸ਼ਤਰੂ
ਇਹ ਸਰਚੂ ਵਿੱਚ ਦੀ, ਬਾਰਾਂ ਬਾਰਾਂ ਲਾਚਾ ਲਾ ਦੇ ਜਾਣਾ ਸੀ।
ਸਰਚੂ ਵਿੱਚ ਦੀ ਹੁੰਦੇ ਹੋਏ, Baralacha ਹੁੰਦੇ ਹੋਏ, ਤੇ ਆਪਾਂ ਕੋਸ਼ਿਸ਼ ਕਰਾਂਗੇ ਸ਼ਾਮ ਤੱਕ ਲੇਹ ਪਹੁੰਚ ਜਾਈਏ।
ਹਾਂਜੀ।
ਤੇ ਚਲੋ ਫਿਰ ਆਓ ਜੀ ਚੱਲੀਏ।
ਨਹੀਂ।
ਇਹ ਸੀਗਾ ਜੀ ਰਜਿਸਟ੍ਰੇਸ਼ਨ ਪੁਲਿਸ ਦੀ। ਇੱਥੋਂ ਇਹ ਗੱਡੀ ਨੋਟ ਕਰਦੇ ਆ ਤੇ ਵੀ ਕਿੰਨੇ ਗੱਡੀ 'ਚ ਹੈਗੇ ਨੇ ਜਾਣੇ, ਤੇ ਫਿਰ ਅੱਗੇ ਲੰਘਣ ਦਿੰਦੇ ਆ। ਇਹ ਸੱਤ ਤੋਂ ਗਿਆਰਾਂ ਟਾਈਮ ਹੈਗਾ ਇੱਥੋਂ, ਉਸ ਤਰ੍ਹਾਂ ਧਿਆਨ ਨਾਲ ਤੁਸੀਂ ਆਉਣਾ ਹੈਗਾ ਜੀ। ਜੀ ਇੱਥੋਂ ਤਾਂ ਐਂ ਲੱਗਦਾ ਜਿਵੇਂ ਪਹਾੜੀਆਂ ਦੇ ਜਮਾਂ ਹੀ ਉੱਤੇ ਜਾ ਕੇ ਹੁੰਦੇ ਆ, ਤੇ ਫੇਰ ਫਿਰ ਦੂਜੀਆਂ ਪਹਾੜੀਆਂ ਫਿਰ ਚੜ੍ਹਨਾ ਹੁੰਦਾ ਹੈਗਾ। ਆਹ ਛੋਟੀ ਜਿਹੀ ਝੀਲ ਬਣੀ ਇੱਕ। ਇਹ ਏਰੀਆ ਜਿੱਥੇ ਹੁਣ ਅਸੀਂ ਤੁਰੇ ਫਿਰਦੇ ਆ, ਇਹ ਸਮੁੰਦਰ ਤਲ ਤੋਂ ਬਾਰਾਂ ਹਜ਼ਾਰ ਤਿੰਨ ਸੌ ਦਸ ਕੁ ਫੁੱਟ ਉਚਾਈ ਤੇ ਆ, ਤੇ ਸਰਚੂ ਇੱਥੋਂ ਹੈਗਾ ਜੀ ਬਾਹਠ ਕਿਲੋਮੀਟਰ। ਉੱਚੀਆਂ ਪਹਾੜੀਆਂ ਆ ਦੇਖੋ। ਇਹ ਸਰਦੀਆਂ ਦੇ ਵਿੱਚ ਆ ਬਰਫ਼ ਸੀਗੀ ਜਿਹੜੀ ਸੜਕ ਬੰਦ ਹੋ ਗਈ ਸੀ। ਇਹ ਹੁਣ ਬਰਫ਼ ਨੂੰ ਕੱਟ ਕੱਟ ਕੇ ਇਹ ਸੜਕ ਖਾਲੀ ਕਰਕੇ ਰਸਤਾ ਬਣਾਇਆ ਵਾ। ਐਦਾਂ ਬਹੁਤ ਸਾਰੇ ਥਾਂ ਇਸ ਤਰ੍ਹਾਂ ਹੋਇਆ ਵਾ।
ਕੀ ਕਿਲੋਮੀਟਰ ਇਹ ਬਾਰਾਂ ਲਾਚਾ?
ਬਾਰਾਂ ਲੱਖ ਇੱਕੀ, ਸਰਚੂ ਤਰਵੰਜਾ। ਬਸ ਆ ਆਲੇ ਦੁਆਲੇ ਸਾਰੀ ਬਰਫ਼ ਹੀ ਬਰਫ਼ ਹੀ ਪਈ ਵੀ ਹੈਗੀ ਆ। ਹੁਣ ਜ਼ਿਆਦੇ ਬਰਫ਼ 'ਚ ਪਹੁੰਚ ਗਏ ਜੀ। ਆਹ ਸੜਕਾਂ ਤੇ ਵੀ ਬਰਫ਼ ਪਈ ਆ। ਕੱਟ ਕੱਟ ਕੇ ਰਸਤਾ ਬਣਾਇਆ ਵਾ ਤੇ ਹੌਲੀ ਹੌਲੀ ਇਹ ਗਰਮੀਆਂ ਦੇ ਵਿੱਚ, ਅਜੇ ਗਰਮੀਆਂ ਇੱਥੇ ਪੈਣ ਹੀ ਲੱਗੀਆਂ, ਹੌਲੀ ਹੌਲੀ ਗਰਮੀਆਂ ਦੇ ਵਿੱਚ ਫਿਰ ਇਹ ਪਿਘਲੂਗੀ। ਸਾਰੇ ਪਾਸੇ ਬਰਫ਼ਾਂ ਦੇ ਨਾਲ ਲੱਦੇ ਪਏ ਆ ਪਹਾੜ, ਬਿਲਕੁਲ ਬਰਫ਼ ਦੇ ਕੋਲੇ ਤੁਰੇ ਫਿਰਦੇ ਆ ਹੁਣ। ਆਹ ਦੇਖੋ ਕਿਵੇਂ ਕੱਟ ਕੱਟ ਕੇ ਬਰਫ਼ ਨੂੰ ਸੜਕ ਖਾਲੀ ਕਰੀ ਵੀ ਆ, ਰਸਤਾ ਬਣਾਇਆ ਵਾ। ਮੋਟੀਆਂ ਮੋਟੀਆਂ ਤਹਿਾਂ ਨੇ ਬਰਫ਼ ਦੀਆਂ।
ਚਾਦਰੀ ਵਿਛੀ ਹੋਈ ਆ, ਚਿੱਟੀ ਚਾਦਰੀ ਵਿਛੀ ਪਈ ਆ ਬਰਫ਼।
ਹਾਂ ਹਾਂ, ਚਾਦਰ ਹੀ ਵਿਛੀ ਪਈ ਆ ਚਿੱਟੀ, ਸਾਰੇ ਪਾਸੇ ਚਿੱਟੀ ਚਾਦਰ, ਬਿਲਕੁਲ ਚਿੱਟੀ ਸਫੈਦ।
ਪਾਣੀ ਆਇਆ ਸੜਕ ਤੇ, ਜਿਵੇਂ ਉਧਰ ਪਿਛਲੇ ਸਾਲ ਸਪੀਤੀ ਵੱਲ ਨੂੰ, ਕਾਜ਼ਾ ਵੱਲ ਨੂੰ ਜਾਂਦੇ ਸੀਗੇ, ਉਹ ਬਿਲਕੁਲ ਪਾਣੀ ਦੇ ਵਿੱਚ ਦੀ ਲੰਘ ਲੰਘ ਕੇ ਗੱਡੀ ਗਈ ਸੀਗੀ। ਇਹ ਤਾਂ ਖੈਰ ਫਿਰ ਵੀ ਬਹੁਤ ਥੋੜ੍ਹਾ ਪਾਣੀ ਆ।
ਉਹਨੇ ਸਵੇਰੇ ਸਵੇਰੇ ਹੀ ਆ, ਦੁਪਹਿਰ ਤੱਕ ਬਹੁਤਾ, ਜਦੋਂ ਪਤਾ ਫਿਰ ਜ਼ਿਆਦਾ ਹੋ।
ਹਾਂ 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 ਹਾਂ। ਖੂਬਸੂਰਤ ਨਜ਼ਾਰੇ, ਹੇਠਾਂ ਵਾਲੀਆਂ ਪਹਾੜੀਆਂ ਤੇ ਵੀ ਬਰਫ਼, ਜਿੱਥੇ ਜਾਂਦੇ ਆ ਬਰਾਬਰ ਵੀ ਬਰਫ਼, ਤੇ ਇੱਧਰ ਉੱਪਰ ਵਾਲੀਆਂ ਪਹਾੜੀਆਂ ਤੇ ਬਰਫ਼, ਸਾਰੇ ਪਾਸੇ ਬਰਫ਼ ਹੀ ਬਰਫ਼, ਹੇਠਾਂ ਵੀ ਬਰਫ਼ ਆ, ਉੱਪਰ ਵੀ ਬਰਫ਼ ਆ, ਇੱਥੇ ਸੜਕ ਤੇ ਜਾ ਰਹੇ ਆ ਇੱਥੇ ਵੀ ਬਰਫ਼ ਆ। ਬੜਾ ਹੀ ਖੂਬਸੂਰਤ ਨਜ਼ਾਰਾ। ਆਹ ਦੇਖੋ ਬਰਫ਼ ਦੀਆਂ ਕਿਵੇਂ ਕੁਦਰਤੀ ਆਕ੍ਰਿਤੀਆਂ ਜਾਂ ਖੂਬਸੂਰਤ ਬਣੀਆਂ ਹੋਈਆਂ, ਕਿੰਨੀਆਂ ਵਧੀਆ ਲੱਗਦੀਆਂ ਨੇ ਇਹ। ਬਰਫ਼ ਹੀ ਬਰਫ਼। ਇਹ Baralacha Pass ਆ। ਦੇਖੋ ਬਰਫ਼ ਦੇ ਨਜ਼ਾਰੇ, ਬਰਫ਼ ਦੀਆਂ ਆਕ੍ਰਿਤੀਆਂ ਖੂਬਸੂਰਤ। ਇਹ Baralacha La ਪਾਸ ਆ ਜਿਹੜਾ, ਇੱਥੋਂ ਦੇ ਨਜ਼ਾਰੇ ਨੇ ਖੂਬਸੂਰਤ ਇਹ। ਦੇਖੋ ਸਾਡੇ ਨਾਲ ਨਾਲ ਤੁਸੀਂ ਵੀ ਦੇਖੋ, ਤੁਹਾਡੀ ਸਕਰੀਨ ਤੇ ਸਭ ਨੂੰ ਇਹ ਦਿਸ ਰਿਹਾ ਹੋਣਾ। ਦੇਖੋ ਆ ਕਿਸ ਤਰ੍ਹਾਂ ਦੀ ਆਕ੍ਰਿਤੀ ਜਿਹੀ ਬਣੀ ਵੀ ਹੈ। ਇਹ ਹੈ Baralacha La ਪਾਸ, ਜਿਹਨੂੰ ਪੰਜਾਬੀ 'ਚ ਦਰਾ ਕਹਿ ਦਿੰਦੇ ਹੈਗੇ ਆ। ਦੇਖੋ ਸਾਰੇ ਪਾਸੇ ਬਰਫੀਲੀਆਂ ਪਹਾੜੀਆਂ, ਤੇ ਇਹ ਹੈ Baralacha ਲਾ, ਅੜਤਾਲੀ ਸੌ ਪੰਜਾਹ ਮੀਟਰ ਸਮੁੰਦਰ ਤਲ ਤੋਂ ਉਚਾਈ ਹੈ ਇਹਦੀ। ਇਹ ਸਾਰਾ ਆਕ੍ਰਿਤੀਆਂ ਬਰਫ਼ ਦੀਆਂ ਖੂਬਸੂਰਤ ਜਿਹੜੀਆਂ ਬਣੀਆਂ ਹੋਈਆਂ, ਇਹ Baralacha La ਪਾਸ ਤੇ ਬਣੀਆਂ ਨਹੀਂ ਬਣੀਆਂ ਵੀਆਂ। ਹੁਣ ਇੱਥੋਂ ਇਹ Baralacha ਲਾ ਨੂੰ, ਇਹ ਜਿਹੜਾ ਦਰਾ ਕਹਿੰਦੇ ਨੇ ਪੰਜਾਬੀ ਦੇ ਵਿੱਚ, ਇਹਨੂੰ ਲੰਘ ਰਹੇ ਹਾਂ ਅਸੀਂ। ਦੇਖੋ ਕਿੰਨੇ ਖੂਬਸੂਰਤ ਨਜ਼ਾਰੇ ਬਣੇ ਆ, ਖੂਬਸੂਰਤ ਆਕ੍ਰਿਤੀਆਂ ਬਰਫ਼ ਦੀਆਂ ਆਪਣਾ ਆਪਣੇ ਕੁਦਰਤ ਨੇ ਬਣਾਈਆਂ ਨੇ, ਇਹ ਆਪੋ ਆਪ ਆਪਣੇ ਆਪ ਬਣੀਆਂ। ਇਹ ਇਹ ਹੌਲੀ ਹੌਲੀ ਪਿਘਲੀਆਂ ਜਾਂ ਪਿਘਲਦੀਆਂ ਜਾਣਗੀਆਂ ਤੇ ਪਾਣੀ ਝਰਨਿਆਂ ਦੇ ਰਾਹੀਂ ਵਹਿੰਦਾ ਹੋਇਆ ਨਦੀਆਂ 'ਚ ਹੁੰਦਾ ਹੋਇਆ ਥੱਲੇ ਆਪਣੇ ਜਿਹੜੀਆਂ ਨਦੀਆਂ ਸਾਰੀਆਂ ਮੈਦਾਨੀ ਇਲਾਕੇ ਦੇ ਵਿੱਚ ਉੱਥੇ ਪਹੁੰਚ ਜਾਣੀਆਂ ਨੇ, ਪਾਣੀ ਪਹੁੰਚ ਜਾਣਾ ਉੱਥੇ। ਇਹ ਦੇਖੋ ਖੂਬਸੂਰਤ ਨਜ਼ਾਰੇ। ਇਹ ਛੋਟਾ ਜਿਹਾ ਇੱਕ ਮੰਦਿਰ ਬਣਿਆ ਵਾ।
ਦੇਖੋ ਹੇਠਾਂ ਦੂਰ ਤੱਕ ਜਿੱਧਰ ਮਰਜ਼ੀ ਨਿਗਾਹ ਮਾਰੋ, ਬਰਫ਼ ਹੀ ਬਰਫ਼ ਹੈ। ਜਿੱਧਰ ਮਰਜ਼ੀ ਨਿਗਾਹ ਮਾਰ ਲਓ, ਦੇਖੋ ਬਰਫ਼ ਹੀ ਬਰਫ਼ ਆ ਚਾਰੇ ਪਾਸੇ। ਬਰਫ਼ਾਂ ਦੇ ਨਾਲ ਲੱਦੇ ਪਹਾੜ ਆ, ਉੱਚੇ ਪਰਬਤ ਬਰਫ਼ਾਂ ਲੱਦੇ ਇਹਨੂੰ ਕਹਿੰਦੇ ਆ, ਇਹਨਾਂ ਨੂੰ ਕਹਿੰਦੇ ਆ। ਇੱਧਰ ਵੀ ਦੇਖੋ ਕਿੰਨਾ ਵਧੀਆ ਬਣਿਆ ਬਸ ਸਤੂਪ ਜਿਹਾ ਇੱਕ।
ਇਹ ਤਾਂ ਮੈਨ ਮੇਡ ਹੈ ਰਸਤਾ। ਉਹ ਰਸਤਾ ਉਹ ਬਰਫ਼ ਦੇ ਉੱਪਰ ਦੀ ਵਿੱਚ ਦੀ ਲੰਘਣਾ ਜੇ ਕਿਸੇ ਨੇ। ਉਹ ਰਸਤਾ ਇੱਧਰਲੇ ਪਹਾੜ ਵੀ ਆ, ਇੱਧਰ ਪਹਾੜ ਵੀ ਆ। ਕੁਦਰਤੀ ਰਸਤਾ ਤਾਂ ਆਹ ਰਸਤਾ ਹੁੰਦਾ। ਆਹ ਦੇਖ, ਆਹ ਰਸਤਾ ਨਾ ਜਾਂਦਾ ਉਹ ਬਰਫ਼ ਦੇ
Now imagine leaving,
ਬਰਫ਼ ਦੇ ਵਿਚਕਾਰ।
you know, an hour later, all those trucks all the way through all of that road.
ਉਹ ਆਸਟ੍ਰੇਲੀਆ ਚ
ਬਹੁਤ ਖੂਬਸੂਰਤ ਨਜ਼ਾਰੇ ਆ ਵੀ।
ਆ ਇੱਧਰ ਨੂੰ ਆਪਾਂ
ਅੱਖਾਂ ਅੱਖੀਆਂ ਦੇਖ ਨ ਰੱਜੀਆਂ ਇਹਨੂੰ ਕਹਿੰਦੇ ਆ। ਦੇਖ ਦੇਖ ਅੱਖਾਂ ਰੱਜਦੀਆਂ ਨਹੀਂ ਹੈਗੀਆਂ। ਇਹ ਹੁੰਦਾ ਵੀ ਇਹ ਬਹੁਤ ਸੋਹਣਾ ਨਜ਼ਾਰਾ ਹੈਗਾ। ਉਦੋਂ ਅੱਗੇ ਜਦੋਂ ਜਾਂਦੇ ਆ ਫਿਰ ਹੁੰਦਾ ਇਹ ਉਦੋਂ ਆਹ ਦੇਖੋ ਲੈ ਕਿਸ ਤਰ੍ਹਾਂ ਬਣੀਆਂ ਮੈਂ ਕਿਰਤੀਆਂ ਜੀਆਂ।
ਲਓ ਜੋ ਵਾ ਹਮਾਰਾ ਫੋਨ।
ਸਾਰਾ ਜਿਹੜਾ ਇਹ ਗੱਡੀ ਹੁਣ ਜਾ ਰਹੀ ਹੈ ਸੜਕ ਦੇ ਉੱਤੇ, ਇਹ ਬਰਫ਼ ਜੰਮੀ ਵੀ ਆ, ਸੜਕ ਤੇ ਵੀ ਬਰਫ਼ ਆ ਜੇ ਹੌਲੀ ਹੌਲੀ ਧੁੱਪ ਨਾਲ ਪਿਘਲ ਰਹੀ ਆ। ਆਹ ਦੇਖੋ ਇਹ ਬਰਫ਼ ਆ, ਇੱਥੇ ਹੀ ਸਾਵਧਾਨੀ ਨਾਲ ਚੱਲਣਾ ਚਾਹੀਦਾ। ਇੱਥੇ ਟਾਇਰ ਤਿਲਕ ਜਾਂਦਾ ਕਈ ਵਾਰੀ, ਟਾਇਰ ਵੀ ਮੋਟਰਸਾਈਕਲ ਦੇ ਟਾਇਰ ਤਾਂ ਬੜੀ ਜਲਦੀ ਤਿਲਕਦੇ ਆ ਇਹਨਾਂ ਗੱਲ ਇਹਨਾਂ ਤੇ ਬਰਫ਼ਾਂ ਤੇ ਬੜੀਆਂ ਤਿਲਕਣੀਆਂ ਹੁੰਦੀਆਂ ਬਰਫ਼ਾਂ ਇਹ। ਆਹ ਦੇਖੋ ਬਰਫ਼ ਕਿਵੇਂ ਪਿਘਲ ਕੇ ਥੱਲਿਓਂ ਜਿਵੇਂ ਗੂੰਦ ਵਾਂਗੂ ਦਰਖਤ ਤੇ ਗੂੰਦ ਲੱਗੀ ਹੁੰਦੀ ਹੈ ਜਿਵੇਂ। ਆਹ ਪਹਾੜੀਆਂ ਦਾ ਰੰਗ ਦੇਖੋ ਹੋਰ ਤਰ੍ਹਾਂ ਦਾ ਆ ਗਿਆ, ਇਹਦਾ ਹੋਰ ਤਰ੍ਹਾਂ ਦਾ ਰੰਗ ਆ। ਤੇ ਆਹ ਦੇਖੋ ਆਹ ਜਾ ਕੇ ਇੱਥੇ ਇਹਦਾ ਹੋਰ ਤਰ੍ਹਾਂ ਦਾ ਰੰਗ ਹੋ ਗਿਆ, ਬਦਲ ਗਿਆ। ਉਹ ਉੱਪਰ ਨੇ ਜਿਹੜੇ ਉਹਨਾਂ ਦਾ ਰੰਗ ਹੋ ਵੱਖਰਾ ਹੈਗਾ ਇਦੋਂ, ਤੇ ਇੱਧਰ ਰੰਗ ਵੱਖਰਾ ਹੈਗਾ।
ਲੇਹ ਦੋ ਸੌ ਬਵੰਜਾ। ਡਰਾਈਵਰ ਸਾਡਾ ਉਹ ਐਂਟਰੀ ਕਰਾਉਣ ਗਿਆ ਵਾ, ਰਜਿਸਟ੍ਰੇਸ਼ਨ ਕਰਦੇ ਆ, ਇੱਥੇ ਲਿਖਦੇ ਲਿਖਦੇ ਹੋਣਗੇ। ਆਹ ਪੁਲਿਸ ਵਾਲਿਆਂ ਦਾ ਚੈੱਕ ਪੋਸਟ ਜੀ ਬਣੀ ਆ ਇੱਥੇ ਇੱਕ। ਇਹ ਸਰਚੂ ਆ ਗਿਆ, ਸਰਚੂ ਚੈੱਕ ਪੋਸਟ ਸੀਗੀ ਇਹ। ਇੱਥੇ ਵੀ ਨੋਟ ਕਰਦੇ ਆ, ਗੱਡੀ ਦਾ ਨੰਬਰ ਵਗੈਰਾ ਨੋਟ ਕਰਦੇ ਆ ਤੇ ਇਹ ਲਿਖਦੇ ਆ ਵੀ ਨਾਲ ਗੱਡੀ 'ਚ ਕਿੰਨੇ ਜਾਣੇ ਸਫ਼ਰ ਕਰ ਰਹੇ ਆ। ਇੱਥੇ ਵੀ
ਡਿਸਟ੍ਰਿਕਟ ਲੇਹ, ਲੇਹ ਸ਼ੁਰੂ ਹੋ ਗਿਆ।
ਇੱਥੋਂ ਡਿਸਟ੍ਰਿਕਟ ਲੇਹ ਸ਼ੁਰੂ ਹੋ ਗਿਆ। ਹਾਂ, ਇੱਥੋਂ ਡਿਸਟ੍ਰਿਕਟ ਲੇਹ ਸ਼ੁਰੂ ਹੋ ਗਿਆ ਤੇ ਇੱਥੇ ਵੀ ਰਜਿਸਟ੍ਰੇਸ਼ਨ ਕਰਦੇ ਆ, ਕਰਵਾਉਂਦੇ ਆ।
ਬਲਵੀਰ ਸਿੰਘ।
ਇਹ ਸਰਚੂ ਰੁਕੇ ਆ ਹੁਣ ਇੱਥੇ ਚਾਹ ਪਾਣੀ ਪੀਣ ਦੇ ਲਈ ਤੇ ਇੱਥੇ ਆਪਾਂ ਚਾਹ ਲਵਾਂਗੇ ਇੱਥੋਂ।
ਇੱਥੇ ਕੈਂਪ ਆ, ਬਸ ਇੱਥੇ ਉਹ ਮਿਲਦਾ ਬਸ ਜਿਹੜੇ ਲੋਕ ਆਉਂਦੇ ਆ ਇੱਥੇ।
ਇੱਥੇ ਇਹ ਬਣੇ ਆ ਇੱਦਾਂ, ਇਹ ਕੈਂਪ ਜੇ ਬਣੇ ਨੇ ਇੱਦਾਂ, ਆਹ ਬਣਾਏ ਹੋਏ ਟੈਂਟ ਜੇ ਵਾਂਗੂ ਟੀਨ ਦੇ ਬਣਾਏ ਨੇ, ਰੂਮ ਨੇ ਅਸਲ ਦੇ ਵਿੱਚ ਇਹ। ਇਹਨਾਂ ਦੇ ਵਿੱਚ ਬੈੱਡ ਲੱਗੇ ਹੋਏ ਨੇ, ਉਹ ਇੱਥੇ ਰਹਿਣ ਦੇ ਲਈ ਕਿਰਾਏ 'ਤੇ ਮਿਲ ਜਾਂਦੇ ਆ ਤੇ ਇਹ ਤਿੰਨ ਸੌ ਰੁਪਈਆ ਪਰ ਹੈੱਡ ਮਤਲਬ ਇਹਨਾਂ ਦੀ ਚਾਰਜਿੰਗ ਲੈਂਦੇ ਆ ਇਹ। ਤੇ ਇੱਥੇ ਅਗਲਾ ਰੁਕ ਕੇ ਫਿਰ ਅੱਗੇ ਲੇਹ ਲਈ ਗਾਹਾਂ ਨਿਕਲਦਾ ਹੈਗਾ। ਇਹ ਚਾਹ ਪੀਣ ਲੱਗੇ ਆ। ਇਸ ਤਰ੍ਹਾਂ ਦੇ ਬੈੱਡ ਤੁਹਾਨੂੰ ਆਰਾਮ ਨਾਲ ਪਰ ਹੈੱਡ ਤਿੰਨ ਸੌ ਰੁਪਏ ਮਿਲ ਜਾਂਦੇ ਆ। ਹੁਣ ਇੱਥੇ ਆਪਾਂ ਚਾਹ ਲੈਂਦੇ ਹਾਂ, ਕੁਛ ਖਾਂਦੇ ਪੀਂਦੇ ਹਾਂ, ਥੋੜ੍ਹੀ ਦੇਰ ਲਈ ਆਰਾਮ ਕਰਦੇ ਹਾਂ ਤੇ ਫਿਰ ਅੱਗੇ ਚੱਲਾਂਗੇ ਉਸ ਤੋਂ। ਇਹ ਅਸੀਂ ਹੁਣ ਸਰਚੂ 'ਤੇ ਖੜ੍ਹੇ ਹਾਂ। ਇਹ ਆਪਣਾ ਲੇਹ ਡਿਸਟ੍ਰਿਕਟ ਦਾ ਇੱਧਰੋਂ ਮਨਾਲੀ ਵੱਲੋਂ ਜਦੋਂ ਆਉਂਦੇ ਆ ਪਹਿਲਾ ਪਿੰਡ ਆ। ਇੱਥੇ ਰਿਹਾਇਸ਼ ਦੇ ਲਈ ਆਹ ਛੋਟੇ ਛੋਟੇ ਟੈਂਟ ਜਿਹੇ ਬਣਾਏ ਇਹਨਾਂ ਨੇ, ਕੈਂਪਿੰਗ ਜੀ ਆ। ਤੇ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ ਵੀ ਇਹ ਤਿੰਨ ਸੌ ਰੁਪਏ ਪਰ ਹੈੱਡ ਇੱਥੇ ਰਿਹਾਇਸ਼ ਮਿਲ ਜਾਂਦੀ ਹੈਗੀ ਆ। ਤੇ ਇੱਥੋਂ ਹੁਣ ਆਪਾਂ ਥੋੜ੍ਹੀ ਦੇਰ ਰੁ- ਰੁਕੇ ਸੀਗੇ ਇੱਥੇ ਇੱਥੇ ਆਪਾਂ ਫਿਰ ਥੋੜ੍ਹੀ ਦੇਰ ਰੁਕੇ ਸੀਗੇ ਹੁਣ, ਤੇ ਥੋੜ੍ਹੀ ਦੇਰ ਰੁਕ ਕੇ ਇੱਥੇ ਆਪਾਂ ਚਾਹ ਪਾਣੀ ਲਿਆ ਹੈਗਾ, ਥੋੜ੍ਹਾ ਜਿਹਾ ਆਰਾਮ ਵੀ ਕੀਤਾ ਹੈਗਾ ਤੇ ਇੱਥੋਂ ਫਰੈਸ਼ ਹੋ ਕੇ ਤੇ ਹੁਣ ਆਪਾਂ ਅੱਗੇ ਨੂੰ ਚੱਲਾਂਗੇ। ਤੇ ਹੁਣ ਆਪਾਂ ਸ਼ਾਮ ਤੱਕ ਲੇਹ ਪਹੁੰਚ ਜਾਂਗੇ ਤੇ ਸੱਤ ਅੱਠ ਘੰਟੇ ਇੱਥੋਂ ਲੇਹ ਦੇ ਲੱਗ ਜਾਣੇ ਆ। ਤੇ ਫਿਰ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।